ਸਾਰੀ ਸੰਗਤ ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਹੁਕਮ ਲਾਇਆ ਤਜਰਬਾ ਸਾਂਝਾ ਕਰਨ ਲਈ। ਤਜਰਬਾ ਤੇ ਮਹਾਂਪੁਰਸ਼ੋ ਕੋਈ ਨਹੀਂ, ਬਸ ਤੁਹਾਡੀ ਅਸੀਸ ਨੇ ਕੰਮ ਕੀਤਾ। ਜਿੱਥੇ ਜਿੱਥੇ ਵੀ ਗਏ ਆ ਤੁਹਾਡੀ ਅਸੀਸ, ਕਿਉਂਕਿ ਇੱਕ ਦਿਨ ਪਹਿਲੇ ਜਦੋਂ ਅਸੀਂ ਗਏ ਆ, ਇੱਕ ਦਿਨ ਪਹਿਲੇ ਸਰਾਂ 'ਚ ਸਮਾਗਮ ਸੀ, ਜਿਹੜੇ ਸਹਿਜ ਸੰਪਟ ਪਾਠ ਉੱਥੇ ਚੱਲਦੇ ਨੇ, ਉਹਨਾਂ ਦੀ ਸੰਪੂਰਨਤਾ ਤੋਂ ਬਾਅਦ ਫਿਰ ਮਹਾਂਪੁਰਸ਼ਾਂ ਨੇ ਅਸੀਸ ਬਖਸ਼ੀ, ਪਿਆਰ ਬਖਸ਼ਿਆ। ਉਦੋਂ ਹੁਕਮਨਾਮਾ ਸਾਹਿਬ ਆਇਆ ਸੀ, ਸੋਰਠ ਮਹੱਲਾ ਪੰਜਵਾਂ, ਗੁਰਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜੈ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਤੇ ਮਹਾਂਪੁਰਸ਼ਾਂ ਨੇ ਮੈਨੂੰ ਕਿਹਾ ਸੀ ਵੀ ਗੁਰੂ ਸਾਹਿਬ ਦੀ ਖੁਸ਼ੀਆਂ ਨੇ ਤੇ ਪਿਆਰ ਦੇ ਵਿੱਚ ਜਿਹੜਾ ਮਹਾਂਪੁਰਖਾਂ ਕੋਲ ਬੈਗ ਹੈ ਨਾ, ਇਹੋ ਜਿਹਾ ਇੱਕ ਬੈਗ ਦਿੱਤਾ ਸੀ। ਤੇ ਮੈਂ ਉਦੋਂ ਸਾਰੀ ਪੈਕਿੰਗ ਕਰ ਚੁੱਕੀ ਹੋਈ ਸੀ, ਪਰ ਮੈਂ ਕਿਹਾ ਨਹੀਂ, ਇਹ ਬੈਗ ਮਹਾਂਪੁਰਸ਼ਾਂ ਨੇ ਪਤਾ ਨਹੀਂ ਕਿਸ ਬਖਸ਼ਿਸ਼ ਰੂਪ ਵਿੱਚ ਮੈਨੂੰ ਦਿੱਤਾ ਹੈ ਤੇ ਇਹ ਬੈਗ ਜ਼ਰੂਰ ਲੈ ਕੇ ਜਾਣਾ ਹੈ। ਫਿਰ ਸਾਰੀ ਘਰ ਆ ਕੇ ਸਾਰੀ ਪੈਕਿੰਗ ਚੇਂਜ ਕੀਤੀ, ਜਿਹੜਾ ਜਿਹੜਾ ਸਮਾਨ ਦੂਸਰੇ ਛੋਟੇ ਬੈਗ 'ਚ ਪਾਇਆ ਸੀ ਉਹ ਇਹ ਬੈਗ 'ਚ ਪਾ ਕੇ ਮੈਂ ਕਿਹਾ ਅਸੀਂ ਇਹਨੂੰ ਉੱਥੇ ਸਤਕਾਰ ਬੈਗ ਬਣਾਵਾਂਗੇ, ਜਿਵੇਂ ਮਹਾਂਪੁਰਸ਼ ਨਾਲ ਰੱਖਦੇ ਸਤਕਾਰ ਬੈਗ ਵੀ, ਕਿਸੇ ਸਰੋਪਾ, ਕੋਈ ਸਿਮਰਨਾ, ਕੋਈ ਮਾਲਾ, ਕੋਈ ਧਾਰਮਿਕ ਸਮਾਨ ਜਿਹੜਾ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਥੇ ਜਾ ਕੇ ਸਾਰਾ ਧਾਰਮਿਕ ਸਮਾਨ ਉਹ ਪਹਿਲੇ ਭੇਜਤਾ ਹੋਇਆ ਸੀ, ਉਹ ਸਾਰਾ ਸਮਾਨ ਜਿਹੜਾ ਨਾ ਪਾ ਲਿਆ। ਫਿਰ ਜਿੱਥੇ ਕਿਤੇ ਸਮਾਗਮ ਲਈ ਜਾਣਾ ਨਾ, ਤੇ ਕਿਸੇ ਦੇ ਘਰ ਸਮਾਗਮ ਹੋਣਾ, ਤੇ ਤੁਹਾਨੂੰ ਪਤਾ ਬਾਹਰ ਜਦੋਂ ਕੋਈ ਲੈਣ ਆਉਂਦਾ ਤੇ ਸਾਜ਼ ਵੀ ਫੜ ਲੈਂਦੇ ਨੇ ਤੇ ਬੈਗ ਵੀ ਫੜ ਲੈਂਦੇ ਆ। ਤੇ ਜਦੋਂ ਉਹਨਾਂ ਨੇ ਸਾਜ਼ ਫੜਨੇ ਤੇ ਬੈਗ ਫੜ ਕੇ ਪਹਿਲੇ ਅੰਦਰ ਲੈ ਜਾਣੇ ਵੀ ਆਓ ਤੁਸੀਂ ਸਾਜ਼ ਤੁਹਾਡੇ ਸਮਾਨ ਅਸੀਂ ਫੜ ਕੇ ਲੈ ਜਾਂਦੇ ਹਾਂ। ਤੇ ਜਦੋਂ ਬੈਗ ਪਹਿਲੇ ਅੰਦਰ ਪਹੁੰਚ ਜਾਣਾ, ਸਾਜ਼ ਪਹਿਲੇ ਪਹੁੰਚ ਜਾਣੇ, ਤੇ ਮੈਨੂੰ ਹੋ ਜਾਂਦਾ ਸੀ ਕਿ ਮੇਰੇ ਮਹਾਂਪੁਰਸ਼ਾਂ ਦੀ ਸੀਸ ਪਹਿਲੇ ਪਹੁੰਚ ਗਈ ਹੈ ਅੰਦਰ। ਕਿ ਸਾਡੇ ਪਿਤਾ ਜੀ ਸਾਡੇ ਸਭ ਕੁਝ ਨੇ, ਇਹਨਾਂ ਦੀ ਅਸੀਸ ਜਿਹੜੀ ਹੈ ਇਹ ਨਾਲ ਰਵੇ, ਕਿਉਂਕਿ ਸਾਡੀ ਤੇ ਕੋਈ ਬਾਤ ਨਾ ਪੁੱਛੇ, ਜੇ ਇਹਨਾਂ ਦੀ ਅਸੀਸ ਨਾ ਹੋਵੇ ਨਾ ਨਾਲ, ਤੇ ਸੱਚ ਕਹਿੰਦੀ ਆ ਕੋਈ ਬਾਤ ਨਾ ਪੁੱਛੇ ਵੀ ਇਹਨਾਂ ਦੀ ਅਸੀਸ, ਇਹਨਾਂ ਦਾ ਪਿਆਰ, ਕਿਰਪਾ, ਜੋ ਸਾਰੀ ਸੰਗਤ ਨੇ ਉੱਥੇ ਬਹੁਤ ਪਿਆਰ ਦਿੱਤਾ, ਬਹੁਤ ਪਿਆਰ ਬਖਸ਼ਿਆ ਸਰੀ ਦੇ ਵਿੱਚ, ਹੋਰ ਸਾਰੇ ਸ਼ਹਿਰਾਂ 'ਚ, ਲੰਡਨ, ਬਰੈਂਪਟਨ, ਵੈਨਕੂਵਰ, ਓਟਵਾ, ਕਿਚਨਰ, ਸਾਰੀ ਮਹਾਂਪੁਰਖਾਂ ਦੀ ਪਿਆਰ ਵਾਲੀ ਸੰਗਤ ਜਿਨ੍ਹਾਂ ਨੇ ਪਿਆਰ ਦਿੱਤਾ। ਔਰ ਇੱਕ ਤੁਸੀਂ ਵੀਡੀਓ ਜਿਹੜੀ ਬੜੀ ਵਾਇਰਲ ਹੋਈ ਸੀ, ਬੀਚ ਵਾਲੀ ਵੀਡੀਓ, ਕ੍ਰੈਸੈਂਟ ਬੀਚ ਤੇ ਜਿਹੜਾ ਕੀਰਤਨ ਹੋਇਆ, ਸ਼ਾਇਦ ਮਹਾਂਪੁਰਖਾਂ ਨੇ ਵੀ ਦੇਖੀ ਹੋਏਗੀ। ਉਹ ਮੈਂ ਸੰਗਤ ਨੂੰ ਦੱਸਾਂ ਕਿ ਉਹ ਬੀਬੀਆਂ ਨੇ, ਲਾਲਾ ਵੀਰ ਜੀ ਨੂੰ ਤੇ ਪਤਾ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ, ਉਹ ਬੀਬੀਆਂ ਨੇ ਸਾਰੀਆਂ ਭੈਣਾਂ ਜਿਨ੍ਹਾਂ ਨੇ ਉਪਰਾਲਾ ਕੀਤਾ ਬੀਚ ਦੇ ਕਿਨਾਰੇ, ਬੜੀ ਕੁਦਰਤ ਦੇ ਵਿੱਚ ਸਿਮਰਨ ਕਰਨ ਦਾ ਆਪਣਾ ਹੀ ਆਨੰਦ ਹੈ। ਮੈਂ ਛੋਟੇ ਛੋਟੇ ਕਲਿੱਪ ਭਾਈ ਸਾਹਿਬ ਜੀ ਨੂੰ ਭੇਜਦੀ ਰਹਿੰਦੀ ਹਾਂ ਕੁਦਰਤ 'ਚ। ਉਹ ਸਾਡੇ ਘਰ ਦੇ ਬਿਲਕੁਲ ਕੋਲ ਜੰਗਲ ਹੈ, ਉਹ ਜੰਗਲ ਦੇ ਵਿੱਚ ਨਦੀ ਵਹਿੰਦੀ ਹੈ, ਥੇਮਸ ਰਿਵਰ ਦਾ ਨਾਂ ਹੈ।
ਤੇ ਉਹ ਮੈਂ ਵੀ ਕਈ ਕਈ ਘੰਟੇ ਫਿਰ ਮਹਾਂਪੁਰਸ਼ ਨਾਲ ਜਿਵੇਂ ਜੁਗਤੀ ਦੱਸੀ, ਤੇ ਕਈ ਕਈ ਘੰਟੇ ਉੱਥੇ ਜਿਸ ਦਿਨ ਸਮਾਗਮ ਨਹੀਂ ਹੋਣਾ ਤੇ ਕਈ ਕਈ ਘੰਟੇ ਜਿਹੜੇ ਨਾ ਜੰਗਲ ਦੇ ਵਿੱਚ ਬੈਠ ਕੇ ਕੁਦਰਤ ਦਾ ਆਨੰਦ ਮਾਣਨਾ। ਇੱਕ ਪਾਸੋਂ ਹਿਰਨ ਲੰਘਦੇ ਪਏ ਨੇ, ਇੱਕ ਪਾਸੇ ਮੋਰ ਨੇ, ਕਿਤੇ ਉਹ ਰੈਬਿਟ ਜਿਹੜੇ ਆ ਉਹ ਲੰਘਦੇ ਪਏ ਨੇ, ਪੰਛੀ ਚਹਿ ਚਹਾ ਰਹੇ ਨੇ। ਤੇ ਇਹੋ ਹੀ ਅਰਦਾਸ ਕਰਨੀ ਜਿਵੇਂ ਮਹਾਂਪੁਰਸ਼ਾਂ ਨੇ ਕਿਹਾ ਵੀ ਇਹ ਮੰਗਣਾ ਗੁਰੂ ਕੋਲੋਂ, ਸੱਚੇ ਪਾਤਸ਼ਾਹ ਕਦੀ ਸਾਨੂੰ ਵੀ ਪੌੜੀ ਚੜ੍ਹਾਏਗਾ? ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਸੱਚੇ ਪਾਤਸ਼ਾਹ ਤੈਨੂੰ ਗਾ ਰਹੇ ਨੇ, ਇਹ ਹਿਰਨ ਲੰਘਦਾ ਪਿਆ ਤੈਨੂੰ ਗਾ ਰਿਹਾ ਮਹਾਰਾਜ, ਇਹ ਮੱਛੀਆਂ ਲੰਘ ਰਹੀਆਂ ਨਦੀ ਦੇ ਕਿਨਾਰੇ, ਮੱਛੀਆਂ ਕੱਛੂ ਕੰਮੇ, ਉੱਥੇ ਕੁਦਰਤ ਨਾਲ ਬਹੁਤ ਪਿਆਰ ਕਰਦੇ ਉੱਥੋਂ ਦੇ ਲੋਕ। ਦੇਖੋ ਇੱਕ ਦਰਖਤ ਨਹੀਂ ਉੱਥੇ ਕੋਈ ਵੱਢ ਸਕਦਾ, ਉੱਥੇ ਗੌਰਮੈਂਟ ਦੀ ਆਗਿਆ ਤੋਂ ਬਿਨਾਂ ਇੱਕ ਰੁੱਖ ਨਹੀਂ। ਜੇ ਕੋਈ ਘਰ ਤੁਹਾਡੇ ਘਰ ਦੇ ਬਾਹਰ ਭਾਵੇਂ ਲੱਗਾ ਨਾ, ਤੇ ਜੇ ਕਿਤੇ ਗੌਰਮੈਂਟ ਨੂੰ ਪਤਾ ਲੱਗ ਗਿਆ ਵੀ ਆਪਣੇ ਘਰ ਦੇ ਬਾਹਰੋਂ ਵੀ ਤੁਸੀਂ ਦਰਖਤ ਪੁੱਟਿਆ, ਤੇ ਤਾਂ ਵੀ ਤੁਹਾਨੂੰ ਟਿਕਟ ਆ ਜਾਣੀ ਹੈ ਵੀ ਤੁਸੀਂ ਹੁਣ ਇਹਦੀ ਜਗ੍ਹਾ 5 ਦਰਖਤ ਲਾਓਗੇ। ਪਤਾ ਨਹੀਂ ਹਰ ਇਲਾਕੇ 'ਚ ਆਪਣਾ ਆਪਣਾ ਹਿਸਾਬ ਹੈ ਵੀ ਇਹਦੀ ਜਗ੍ਹਾ ਇੰਨੇ ਦਰਖਤ ਲਾਓਗੇ ਤਾਂ ਤੁਹਾਡਾ ਫਾਈਨ ਵੱਖਰਾ ਪੈਣਾ, ਸਜ਼ਾ ਵੱਖਰੀ ਮਿਲਣੀ ਹੈ। ਸਜ਼ਾ ਕੀ ਹੈ? ਪਿਆਰ ਵਾਲੀ ਹੈ ਵੀ ਇਹਦੀ ਜਗ੍ਹਾ ਹੋਰ ਦਰਖਤ ਲਾਓ। ਵੀ ਇੰਨਾ ਕੁਦਰਤ ਨਾਲ ਪਿਆਰ, ਮਹਾਂਪੁਰਖਾਂ ਵੱਲੋਂ ਵੀ ਉਪਰਾਲਾ ਜਿਹੜਾ ਕੀਤਾ ਗਿਆ ਵੀ ਦੇਖੋ ਰੁੱਖਾਂ ਦੀ ਸੰਭਾਲ ਕਰੀਏ, ਕਿਉਂਕਿ ਇਹ ਰੁੱਖਾਂ ਨੇ ਸਾਡੀ ਕਾਰਬਨ ਡਾਈਆਕਸਾਈਡ ਐਬਜ਼ੌਰਬ ਕਰਨੀ ਹੈ ਤੇ ਸਾਨੂੰ ਆਕਸੀਜਨ ਦੇਣੀ ਹੈ। ਸਾਡਾ ਸਾਹ ਸੌਖਾ ਇਹਨਾਂ ਨੇ ਕਰਨਾ, ਰੁੱਖਾਂ ਨੇ। ਤੇ ਇਸ ਕਰਕੇ ਜਿੰਨੇ ਰੁੱਖ ਲਾਵਾਂਗੇ ਸਾਡਾ ਹੀ ਸਾਹ ਸੌਖਾ ਹੋਣਾ ਹੈ, ਸਾਨੂੰ ਹੀ ਆਕਸੀਜਨ ਮਿਲਣੀ ਹੈ। ਉਹ ਕੁਦਰਤ ਦੇ ਬਹੁਤ ਪ੍ਰੇਮੀ ਨੇ ਬਾਹਰ ਦੇ ਲੋਕ, ਕੋਈ ਰੁੱਖ ਨਹੀਂ ਕੱਟਦੇ, ਕੁਦਰਤ ਨਾਲ ਬਹੁਤ ਪ੍ਰੇਮ ਕਰਦੇ। ਜੇ ਇੱਕ ਟਾਊਨ ਹੈ ਤੇ ਉਸ ਟਾਊਨ ਦੇ ਵਿੱਚ ਜਿੰਨੇ ਲੋਕੀ ਰਹਿੰਦੇ ਨੇ ਉਸ ਤੋਂ ਵੱਧ ਕੇ, ਉਸ ਤੋਂ ਕਈ ਗੁਣਾ ਆਸੇ-ਪਾਸੇ ਰੁੱਖ ਲੱਗੇ ਹੋਣਗੇ, ਕਿਉਂਕਿ ਉਹ ਟਾਊਨ ਦੇ ਜਿੰਨੇ ਲੋਕਾਂ ਨੇ ਕਾਰਬਨ ਡਾਈਆਕਸਾਈਡ ਛੱਡਣੀ ਹੈ ਉਹ ਸਾਰੇ ਰੁੱਖ ਐਬਜ਼ੌਰਬ ਕਰ ਲੈਂਦੇ ਆ। ਇਸ ਕਰਕੇ ਉਹ ਰੁੱਖਾਂ ਨਾਲ ਬਹੁਤ ਪਿਆਰ ਕਰਦੇ, ਕੁਦਰਤ ਨਾਲ ਬਹੁਤ ਪਿਆਰ ਕਰਦੇ। ਮੈਂ ਗੱਲ ਤੁਹਾਨੂੰ ਕ੍ਰੈਸੈਂਟ ਬੀਚ ਦੀ ਸੁਣਾ ਰਹੀ ਸੀ ਵੀ ਕ੍ਰੈਸੈਂਟ ਬੀਚ ਤੋਂ ਬੀਬੀਆਂ ਨੇ, ਬੀਬੀਆਂ ਭੈਣਾਂ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ, ਉਹ ਬੀਬੀਆਂ ਨੇ ਬੀਚ ਦੇ ਕਿਨਾਰੇ ਸਿਮਰਨ ਦਾ ਪ੍ਰੋਗਰਾਮ ਆਰੰਭ ਕੀਤਾ ਜੀ। ਮੈਨੂੰ ਉਹਨਾਂ ਸਾਰਾ ਦੱਸਿਆ, ਕਹਿੰਦੇ ਦੱਸਿਆ ਜਦੋਂ ਅਸੀਂ ਆਰੰਭ ਕੀਤਾ, ਕਹਿੰਦੇ ਸੰਗਤ ਵਧਣੀ ਸ਼ੁਰੂ ਹੋ ਗਈ, ਹੋਰ ਵੱਧ ਗਈ, ਹੋਰ ਵੱਧ ਗਈ, 200, 400, 500। ਜਿਹੜੀ ਤੁਸੀਂ ਸਾਡੇ ਕਲਿੱਪ ਵੇਖੇ, ਮੇਰਾ ਖਿਆਲ ਉਹਦੇ 'ਚ 1000 ਤੋਂ ਉੱਪਰ ਸਰੀਰ ਬੀਚ ਦੇ ਕਿਨਾਰੇ ਬੈਠਾ ਹੋਇਆ ਤੇ ਵਾਹਿਗੁਰੂ ਸਿਮਰਨ 'ਚ ਜੁੜਿਆ। ਤੇ ਫਿਰ ਜਦੋਂ ਗੋਰੇ ਉੱਥੇ ਲੰਘਦੇ ਸੈਰ ਕਰਦੇ, ਉਹਨਾਂ ਨੇ ਸ਼ਿਕਾਇਤ ਕਰਤੀ ਵੀ ਅਸੀਂ ਇੱਥੇ ਸੈਰ ਕਰਨੀ ਹੁੰਦੀ ਹੈ ਤੇ ਤੁਸੀਂ ਇੱਥੇ ਸਿਮਰਨ ਕਰ ਲੈਂਦੇ ਹੋ, ਅਸੀਂ ਡਿਸਟਰਬ ਹੁੰਦੇ ਹਾਂ ਵੀ ਇੱਥੇ ਆਵਾਜ਼ ਆਉਂਦੀ ਸਾਨੂੰ। ਫਿਰ ਉਹਨਾਂ ਨੇ ਆਪਣਾ ਕਿਹਾ ਵੀ ਇਹ ਸਾਡਾ ਧਰਮ ਕਹਿੰਦਾ ਵੀ ਸਿਮਰਨ ਕਰੋ ਤੇ ਇਹ ਕੁਦਰਤ ਬਹੁਤ ਸੋਹਣੀ ਹੈ, ਤੇ ਜਦੋਂ ਅਸੀਂ ਕੁਦਰਤ 'ਚ ਬੈਠ ਕੇ ਸਿਮਰਨ ਕਰਦੇ ਹਾਂ, ਮੈਡੀਟੇਸ਼ਨ ਕਰਦੇ ਹਾਂ, ਤੇ ਸਾਨੂੰ ਆਨੰਦ ਆਉਂਦਾ। ਤੇ ਦੇਖੋ ਗੌਰਮੈਂਟ ਕੋਲੋਂ ਲੀਗਲੀ ਉਹਨਾਂ ਨੇ ਲੜਾਈ ਲੜੀ ਤੇ ਲੀਗਲੀ ਗੌਰਮੈਂਟ ਕੋਲੋਂ ਪਰਮਿਸ਼ਨ, ਬੀਬੀਆਂ ਨੇ ਸਾਰੀਆਂ, ਤੇ ਲੀਗਲੀ ਗੌਰਮੈਂਟ ਕੋਲੋਂ ਪਰਮਿਸ਼ਨ ਲਈ ਕਿ ਅਸੀਂ ਇੱਥੇ ਮੈਡੀਟੇਸ਼ਨ ਵਾਹਿਗੁਰੂ ਸਿਮਰਨ ਕਰਿਆ ਕਰਨਾ। ਤੇ ਤੇ ਬਹੁਤ ਸੰਗਤ ਉੱਥੇ ਜੁੜਦੀ ਏ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਮਹਾਂਪੁਰਸ਼ਾਂ ਨੇ ਅਸੀਸ ਦੇ ਕੇ ਭੇਜਿਆ ਸੀ। ਮੈਨੂੰ ਹੋਰ ਸਮਝ ਨਹੀਂ ਲੱਗ ਰਹੀ ਮੈਂ ਕੀ ਤਜਰਬਾ ਸਾਂਝਾ ਕਰਾਂ। ਬਸ ਇੰਨਾ ਜ਼ਰੂਰ ਕਿ ਉੱਥੇ ਇਕਾਂਤ ਦਾ ਵੀ ਆਨੰਦ ਮਾਣਿਆ, ਮਹਾਂਪੁਰਸ਼ਾਂ ਨੇ ਸੀਸ ਦੇ ਕੇ ਭੇਜਿਆ, ਉੱਥੇ ਸੰਗਤ ਦਾ ਵੀ ਆਨੰਦ ਮਾਣਿਆ, ਤੁਹਾਡੀ ਸੰਗਤ ਦੀ ਅਸੀਸ ਵੀ ਮਿਲੀ, ਉੱਥੇ ਸੇਵਾ ਦਾ ਵੀ ਆਨੰਦ ਮਾਣਿਆ। ਜਿਵੇਂ ਮਹਾਂਪੁਰਸ਼ਾਂ ਨੇ ਕਿਹਾ ਸੀ ਕਿ ਜਿੱਥੇ ਜਾਣਾ ਇਹ ਨਹੀਂ ਸੋਚਣਾ, ਇਹ ਸੋਚਣਾ ਕਿ ਮੈਂ ਇਹਦੇ ਕੀ ਕੰਮ ਆ ਸਕਦੀ, ਅਸੀਂ ਇਹਦੇ ਕੀ ਕੰਮ ਆ ਸਕਦੇ ਹਾਂ। ਫਿਰ ਜਦੋਂ ਜਾ ਕੇ ਦੇਖਿਆ ਕਿ ਇੱਥੇ ਕਿਉਂਕਿ ਰਿਸੈਸ਼ਨ ਚੱਲ ਰਿਹਾ ਇਸ ਵੇਲੇ ਕੈਨੇਡਾ ਦੇ ਵਿੱਚ ਤੇ ਬੇਰੁਜ਼ਗਾਰੀ ਬਹੁਤ ਹੋ ਗਈ ਹੈ, ਜਿਹੜੇ ਸਟੂਡੈਂਟ ਨਵੇਂ ਜਾ ਰਹੇ ਉਹਨਾਂ ਨੂੰ ਕੰਮ ਨਹੀਂ ਮਿਲਦਾ ਪਿਆ। ਫਿਰ ਮੈਂ ਸੋਚਿਆ ਕਿ ਬੱਚੇ 5-5 ਮਹੀਨੇ ਤੋਂ ਫ੍ਰੀ ਨੇ, ਵਿਹਲੇ ਨੇ, ਤੇ ਕਈ ਕਈ ਬੱਚੇ ਜਿਹੜੇ ਨੇ ਉਹ ਆਪਣੇ ਪੇਰੈਂਟਸ ਕੋਲੋਂ ਨਹੀਂ ਮੰਗਾ ਸਕਦੇ, ਜਿਨ੍ਹਾਂ ਨੇ ਪੇਰੈਂਟਸ ਨੇ ਕਰਜ਼ਾ ਚੁੱਕ ਕੇ ਭੇਜਿਆ। ਉਹ ਵਿਚਾਰੇ ਬੜੀ ਕਈ ਵਾਰੀ ਕੋਸ਼ਿਸ਼ ਕਰਦੇ ਆ। ਤੁਹਾਨੂੰ ਪਤਾ ਪਿੱਛੇ ਜਿਹੇ ਇੱਕ ਬੱਚੇ ਨੇ ਨਾਇਗਰਾ ਫਾਲਸ ਤੇ ਸੁਸਾਈਡ ਕਰ ਲਿਆ, ਤੇ ਉਹ ਕੀ ਕਾਰਨ ਬਣਿਆ ਕਿ ਹੱਥ ਤੰਗ ਸੀਗਾ, ਮਾਂ ਪਿਓ ਨੂੰ ਨਹੀਂ ਕਰ ਸਕਿਆ ਵੀ ਮੈਨੂੰ ਪੈਸੇ ਦੀ ਲੋੜ ਹੈ, ਉੱਥੇ ਕੰਮ ਮਿਲਦਾ ਨਹੀਂ ਪਿਆ, ਫੀਸਾਂ ਤਾਰਨੀਆਂ, ਖਰਚੇ ਬਹੁਤ ਨੇ, ਕਿਉਂਕਿ ਕਿ ਘਰ ਦਾ ਕਿਰਾਇਆ ਜਿਹੜਾ ਘੱਟੋ ਘੱਟ ਮਿਨੀਮਮ ਜਿਹੜਾ ਤੁਹਾਨੂੰ ਮੈਂ ਦੱਸ ਰਹੀ ਹਾਂ, ਘਰ ਦਾ ਕਿਰਾਇਆ ਜਿਹੜਾ ਨਾ ਇੱਕ ਬੱਚਾ ਜੇ ਸ਼ੇਅਰਿੰਗ ਦੇ ਵਿੱਚ ਵੀ ਰਹਿੰਦਾ ਤੇ ਤਾਂ ਵੀ ਘੱਟ ਤੋਂ ਘੱਟ ਉਹਨੂੰ 30,000 40,000 ਪੇ ਕਰਨਾ ਪੈਂਦਾ ਇੱਧਰ ਦੇ ਮੁਤਾਬਕ, ਵੀ 500 600 700 ਡਾਲਰ ਉਹਨੂੰ ਪੇ ਕਰਨੇ ਪੈਂਦੇ ਆ। ਗਰੋਸਰੀ ਦਾ ਖਰਚਾ ਵੱਖਰਾ, ਗਰੋਸਰੀ ਵੀ ਕਰਨੀ 50 60 70 ਹਜ਼ਾਰ, ਫੋਨ ਦਾ ਵੱਖਰਾ ਖਰਚਾ, ਜਿਹੜਾ ਗੈਸ ਦਾ ਵੱਖਰਾ ਖਰਚਾ, ਕਿੰਨੇ ਖਰਚੇ ਹੁੰਦੇ ਨੇ। ਬੱਚੇ ਕਈ ਨਹੀਂ ਅਫੋਰਡ ਕਰ ਸਕਦੇ, ਕਈਆਂ ਦੇ ਪੇਰੈਂਟਸ ਇੱਥੋਂ ਨਹੀਂ ਭੇਜ ਸਕਦੇ। ਫਿਰ ਜਦੋਂ ਵੇਖਿਆ ਕਿ ਬੱਚੇ ਫ੍ਰੀ ਨੇ, ਆਪਣੀ ਸੰਗਤ ਦੇ ਕਈ ਬੱਚੇ ਫ੍ਰੀ ਸੀ, ਨਹੀਂ ਕੰਮ ਮਿਲਦਾ ਪਿਆ, ਫਿਰ ਮਹਾਂਪੁਰਸ਼ਾਂ ਨੇ ਜੋ ਸੁਮੱਤ ਦਿੱਤੀ ਸੀ, ਫਿਰ ਜਿਹੜੇ ਕਈ ਪੁਰਾਣੇ ਰਹਿੰਦੇ ਆ, ਕਈ ਪੁਰਾਣੇ ਉੱਥੇ ਰਹਿ ਰਹੇ ਆ ਜਿਨ੍ਹਾਂ ਦੀ ਬੜੀ ਵਾਕਫੀਅਤ ਹੁੰਦੀ ਹੈ, ਜਿਨ੍ਹਾਂ ਦੇ ਰੈਫਰੈਂਸ ਨਾਲ ਕੰਮ ਹੋ ਜਾਂਦੇ ਆ। ਤੇ ਫਿਰ ਦਾਸ ਨੇ ਸਰੀ 'ਚ ਰੋਬਿਨ ਭਾਈ ਦੇ ਘਰ ਇੱਕ ਮੀਟਿੰਗ ਜੀ ਕੀਰਤਨ ਰੱਖ ਲਿਆ ਤੇ ਨਾਲ ਇੱਕ ਮੀਟਿੰਗ ਜੀ ਛੋਟੀ ਜੀ ਰੱਖ ਲਈ ਕਿ ਜਿਹੜੇ ਬੱਚੇ ਵਿਹਲੇ ਤੁਸੀਂ ਜ਼ਰੂਰ ਆਇਓ, ਤੇ ਜਿਹੜੇ ਪੁਰਾਣੇ ਜਿਹੜੇ ਇੱਥੇ ਕਈ ਕਈ ਸਾਲ ਤੋਂ ਰਹਿ ਰਹੇ ਹੋ ਤੁਸੀਂ ਖਾਸ ਕਰਕੇ ਆਇਓ, ਕਿਉਂਕਿ ਤੁਸੀਂ ਬੱਚਿਆਂ ਨੂੰ ਕੰਮ ਦਿਵਾਣੇ ਨੇ। ਤੇ ਫਿਰ ਪਿਆਰੀ ਸਾਧ ਸੰਗਤ ਜੀ ਕੀਰਤਨ ਉੱਥੇ ਭਾਈ ਸਾਹਿਬ ਜੀ ਨੇ ਕੀਰਤਨ ਤੇ ਫੋਨ ਤੇ ਹਾਜ਼ਰੀ ਲਾਈ ਸੀ ਸਰੀ ਰੋਬਿਨ ਭਾਈ ਦੇ ਘਰ। ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਅਦ ਚ ਜਦੋਂ ਸਾਰੇ ਬੈਠੇ, ਘੰਟਾ 2 ਘੰਟੇ ਬਾਅਦ ਚ ਵੀ ਬੈਠੇ ਕੀਰਤਨ ਤੋਂ ਬਾਅਦ, ਫਿਰ ਦਾਸ ਨੇ ਇਹ ਬੇਨਤੀ ਕੀਤੀ ਹੈ ਕਿ ਜਿਹੜੇ ਬੱਚੇ ਵਿਹਲੇ ਨੇ ਇਹਨਾਂ ਨੂੰ ਯਤਨ ਕਰੋ, ਆਪ ਹੰਭਲਾ ਮਾਰ ਕੇ ਵੀ ਸੇਵਾ ਹੈ ਵੀ ਤੁਸੀਂ 2 ਫੋਨ ਕਰਨੇ ਪੈਣ ਤੁਹਾਨੂੰ, 4 ਫੋਨ ਕਰਨੇ ਪੈਣ, 5 ਫੋਨ ਕਰਨੇ ਪੈਣ, ਕਿਉਂਕਿ ਉੱਥੇ ਰੈਫਰੈਂਸ ਨਾਲ ਵੀ ਕੰਮ ਹੋ ਜਾਂਦੇ ਆ, ਵੀ ਇਹਨਾਂ ਨੂੰ ਕੰਮ ਦਵਾਓ, ਇਹ ਕੰਮ ਕਰਨਗੇ ਤੇ ਇਹਨਾਂ ਦੇ ਘਰ ਰੋਟੀ ਪਾਣੀ ਚੱਲੇਗਾ, ਰੋਟੀ ਪਾਣੀ ਦਾ ਜੁਗਾੜ ਬਣ ਜਾਏਗਾ ਤੇ ਤੁਹਾਨੂੰ ਅਸੀਸਾਂ ਮਿਲਣਗੀਆਂ। ਫਿਰ ਪਿਆਰੀ ਸਾਧ ਸੰਗਤ ਜੀ ਉੱਥੇ ਸਰੀ ਰਹਿੰਦਿਆਂ ਹੀ ਦਾਸ ਦੇ ਗੁਰੂ ਦੀ ਕਿਰਪਾ ਨਾਲ 2-3 ਬੱਚਿਆਂ ਨੂੰ ਉੱਥੇ ਕੰਮ ਮਿਲ ਗਿਆ ਸੀ ਮਹਾਰਾਜ ਦੀ ਮਿਹਰ ਦੇ ਨਾਲ, ਆਪਣੇ ਸੰਗੀਆਂ ਦੀ ਮਦਦ ਦੇ ਨਾਲ ਹੀ। ਗੁਰੂ ਸਾਹਿਬ ਦੀ ਕਿਰਪਾ, ਅਸੀਸਾਂ ਮਹਾਂਪੁਰਸ਼ਾਂ ਦੀਆਂ। ਇਸੇ ਤਰ੍ਹਾਂ ਦਾਸ ਨੇ ਉੱਥੇ ਵੀ ਬੇਨਤੀ ਕੀਤੀ, ਬਰੈਂਪਟਨ 'ਚ ਵੀ, ਬਰੈਂਪਟਨ 'ਚ ਭਾਈ ਸਾਹਿਬ ਜੀ ਨੇ ਵੀ ਫੋਨ ਤੇ ਕਿਹਾ ਕਿ ਜਿਹੜਾ ਬੱਚਾ ਨਵਾਂ ਆਵੇ। ਮੈਨੂੰ ਯਾਦ ਹੈ ਕਿ ਜਦੋਂ ਦਾਸ ਦਾ ਬੇਟਾ ਗਿਆ ਸੀ 2016 ਦੇ ਵਿੱਚ, ਜਦੋਂ ਕੈਨੇਡਾ ਗਿਆ ਸੀ, ਤੇ ਮੈਨੂੰ ਬਚਨ ਯਾਦ ਹੈ, ਭਾਈ ਸਾਹਿਬ ਜੀ ਘਰ ਉਦੋਂ ਕਿਰਪਾ ਕੀਤੀ ਸੀ ਤੇ ਉਦੋਂ ਇਹਨਾਂ ਨੇ ਬਚਨ ਕੀਤਾ ਸੀ ਕਿ ਬੱਚਿਆ, ਸਾਡਾ ਜੀ ਤੇ ਨਹੀਂ ਸੀ ਕਰਦਾ ਪਿਆ ਤੈਨੂੰ ਭੇਜਣ ਤੇ, ਕਿ ਸਾਡਾ ਜੀ ਕਰਦਾ ਪਿਆ ਸੀ ਵੀ ਤੂੰ ਇੱਥੇ ਸੇਵਾ ਸੰਭਾਲ ਕਰੇ, ਪਰ ਤੇਰਾ ਹੁਣ ਵੀਜ਼ਾ ਆ ਗਿਆ, ਟਿਕਟਾਂ ਆ ਗਈਆਂ, ਸਭ ਕੁਝ ਹੋ ਗਿਆ, ਪਰ ਇੱਕ ਗੱਲ ਸਾਡੀ ਪੱਲੇ ਬੰਨ੍ਹ ਲਈਂ ਕਿ ਜਿੱਥੇ ਵੀ ਜਾਵੇਂ ਬੀਬੀ ਕੌਲਾਂ ਦੇ ਸੰਸਥਾ ਦੀ ਖੁਸ਼ਬੂ ਤੇਰੇ ਅੰਦਰ ਜ਼ਰੂਰ ਆਵੇ। ਇਹ ਭਾਈ ਸਾਹਿਬ ਜੀ ਨੇ ਉਦੋਂ ਬਚਨ ਕੀਤਾ ਸੀ ਤੇ ਫਿਰ ਮੈਂ ਬਾਰ-ਬਾਰ ਉਹਨੂੰ ਬਚਨ ਯਾਦ ਕਰਾਉਂਦੀ ਰਹਿੰਦੀ ਹਾਂ ਕਿ ਬੇਟਾ, ਤੈਨੂੰ ਭਾਈ ਸਾਹਿਬ ਜੀ ਨੇ ਬਚਨ ਕੀਤਾ ਸੀ ਕਿ ਤੇਰੇ ਅੰਦਰ ਖੁਸ਼ਬੂ ਜ਼ਰੂਰ ਆਣੀ ਚਾਹੀਦੀ ਹੈ, ਕੋਈ ਸੰਸਥਾ 'ਚੋਂ ਜਾਵੇ। ਔਰ ਪਿਆਰੀ ਸਾਧ ਸੰਗਤ ਜੀ, ਇਹ ਮੈਂ ਗੁਰੂ ਸਾਹਿਬ ਦੇ ਭਰੋਸੇ ਤੇ ਮਹਾਰਾਜ ਜੀ ਦੇ ਤਰਸ ਸਦਕਾ ਕਹਿ ਰਹੀ ਹਾਂ ਕਿ ਕੋਈ ਲੰਡਨ ਸ਼ਹਿਰ 'ਚ ਰਹਿੰਦਾ ਬੇਟਾ, ਕੋਈ ਅੰਮ੍ਰਿਤਸਰ ਤੋਂ ਜਾਂ ਕੋਈ ਸਤਸੰਗੀ ਜਿਹਦਾ ਕੋਈ ਬੱਚਾ ਨਵਾਂ ਜਾਂਦਾ ਹੈ, ਗੁਰੂ ਦੀ ਕਿਰਪਾ ਦੇ ਨਾਲ ਬੱਚਾ ਆਪਣੇ ਘਰ ਠਹਿਰਾਂਦਾ ਹੈ। 5-7 ਦਿਨ ਉਹਨੂੰ ਜਦ ਤੱਕ ਨਹੀਂ ਕਮਰਾ ਮਿਲਦਾ, ਜਦ ਤੱਕ ਉਹਦਾ ਨਹੀਂ ਸਾਧਨ ਬਣਦਾ, ਉਹਨਾਂ ਨੂੰ ਫਿਰ ਉਹਨਾਂ ਦੇ ਬੈਂਕ ਦੇ ਕੰਮ, ਉਹਨਾਂ ਦਾ ਸਿਨ ਨੰਬਰ ਲੈ ਕੇ ਦੇਣਾ, ਉਹਨਾਂ ਦਾ ਬੈਂਕ ਅਕਾਊਂਟ ਖੁਲਾਉਣਾ, ਇਹ 8-10 ਜਣਿਆਂ ਦਾ ਗਰੁੱਪ ਹੈ। ਲਾਲਾ ਵੀਰ ਜੀ ਦਾ ਬੇਟਾ ਵੀ ਨਾਲ ਸਾਥ ਦਿੰਦਾ, ਅਮਤੇਸ਼ਵਰ ਸਿੰਘ, ਉਹ ਵੀ ਨਾਲ ਹੀ ਰਹਿੰਦਾ। ਤੇ ਇਹ 8-10 ਜਣਿਆਂ ਦਾ ਗਰੁੱਪ ਹੈ, ਆਪਸ 'ਚ ਕੰਮ ਵੰਡ ਲੈਂਦੇ ਨੇ ਵੀ ਅੱਜ ਦਾ ਬੈਂਕ ਅਕਾਊਂਟ ਖੁਲਾਉਣ ਤੂੰ ਜਾਣਾ, ਅੱਜ ਦਾ ਸਿਨ ਨੰਬਰ ਲੈਣ ਤੂੰ ਜਾਣਾ, ਆਪਸ 'ਚ ਕੰਮ ਵੰਡ ਲੈਂਦੇ ਨੇ। ਤੇ ਉਹ ਜਿਹੜਾ ਬੱਚਾ ਨਵਾਂ ਜਾਂਦਾ ਉਹਨੂੰ ਜਾ ਕੇ ਇੱਕ ਬਾਂਹ ਮਿਲ ਜਾਂਦੀ ਏ ਕਿ ਮੇਰੀ ਆ ਕੇ ਕਿਸੇ ਨੇ ਇੱਥੇ ਵਿਦੇਸ਼ ਦੇ ਵਿੱਚ ਬਾਂਹ ਫੜ ਲਈ ਹੈ। ਉਹ ਤੁਹਾਡੀ ਸੰਸਥਾ ਦੀ, ਭਾਈ ਸਾਹਿਬ ਜੀ ਦੀ ਅਸੀਸ ਸਦਕਾ, ਇਹ ਸਮਝੋ ਕਿ ਤੁਹਾਡਾ ਯੂਨਿਟ ਹੀ ਚੱਲ ਰਿਹਾ ਉੱਥੇ। ਤੇ ਮਹਾਰਾਜ ਦੀ ਕਿਰਪਾ ਨਾਲ ਸਤਿਗੁਰੂ ਜੀ ਸੇਵਾ ਲੈ ਰਹੇ ਨੇ ਤੇ ਅੱਗੋਂ ਵੀ ਅਰਦਾਸ ਕਰਿਓ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਸ ਤਰ੍ਹਾਂ ਹੀ ਬੱਚਿਆਂ ਨੂੰ ਜੋੜੀ ਰੱਖਣ। ਜਿਹੜੇ ਨਵੇਂ ਬੱਚੇ ਜਾ ਰਹੇ ਨੇ, ਪੁਰਾਣੇ ਜਿਹੜੇ ਰਹਿੰਦੇ ਨੇ ਉਹ ਬਾਂਹ ਫੜਨ ਆਉਣ ਵਾਲੇ ਬੱਚਿਆਂ ਦੀ, ਤੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੀਆਂ ਬਾਹਾਂ ਬਣੀਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਰਿਆਂ ਨੂੰ ਸਾਨੂੰ ਬਾਣੀ ਨਾਲ, ਨਿਤਨੇਮ ਦੇ ਨਾਲ, ਸਿਮਰਨ ਦੇ ਨਾਲ ਵੀ ਜੋੜੀ ਰੱਖਣ ਤੇ ਸੇਵਾ ਦੇ ਨਾਲ ਵੀ ਸੱਚੇ ਪਾਤਸ਼ਾਹ ਜੋੜੀ ਰੱਖਣ। ਸੋ ਵੱਧ ਘੱਟ ਕਹਿ ਗਈ ਹੋਵਾਂ ਤੇ ਭੁੱਲਾਂ ਬਖਸ਼ ਲੈਣੀਆਂ।